ਸਾਨੂੰ ਪਤਾ ਲੱਗਾ mohali ਦੇ ਵਿੱਚ ਇੱਕ ਭੰਡਾਰੀ ਗਨ ਹਾਊਸ ਹੈ, ਜਿਹੜੇ ਬਿਨਾਂ Licence ਤੋਂ ਗਨਸ ਪ੍ਰੋਵਾਈਡ ਕਰਵਾ ਰਹੇ ਨੇ। ਅਸੀਂ ਸੁਣਿਆ ਤੁਸੀਂ ਬਿਨਾਂ Licence ਤੋਂ ਗਨਸ ਪ੍ਰੋਵਾਈਡ ਕਰਵਾ ਰਹੇ ਹੋ। ਐਦਾਂ ਦੇ ਆਪਾਂ ਅੱਜ ਤੱਕ ਨਹੀਂ ਸੁਣਿਆ ਕਿ ਬਿਨਾਂ Licence ਤੋਂ ਗਨ ਮਿਲ ਜੇ। ਤੁਸੀਂ ਕਿਹੜੀ ਦੇ ਰਹੇ ਹੋ?
ਬਿਲਕੁਲ ਬਿਨਾਂ Licence ਤੇ ਗਨ ਦੇ ਰਹੇ ਹਾਂ ਜੀ ਅਸੀਂ, ਲੇਕਿਨ ਬਿਨਾਂ Licence ਤੇ ਕਿਹੜੀ ਗਨ ਦੇ ਰਹੇ ਹਾਂ, ਇਹ ਤੁਸੀਂ ਨਹੀਂ ਪੁੱਛਿਆ ਜੀ।
ਮੈਂ ਉਹੀ ਪੁੱਛ ਰਿਹਾ ਕਿ ਕਿਹੜੀ ਗਨ ਹੈ ਜਿਹੜੀ ਬਿਨਾਂ Licence ਤੋਂ ਦੇ ਰਹੇ ਹੋ ਤੁਸੀਂ?
ਇਹ ਬਿਨਾਂ Licence ਦੀ ਜਿਹੜੀ ਗਨ ਹੈ, ਇਹ ਕੋਈ ਰੀਅਲ ਗਨ ਨਹੀਂ ਹੈ। ਇਹ .177 ਕੈਲੀਬਰ ਦੇ ਏਅਰ ਵੈਪਨਸ ਹੈ, ਜਿਹਦੇ ਵਾਸਤੇ ਆਪਣੇ ਇੰਡੀਆ 'ਚ ਇਹਦਾ ਕੋਈ Licence ਨਹੀਂ ਹੈ, ਕੋਈ Licence ਦੀ ਜ਼ਰੂਰਤ ਨਹੀਂ ਹੈ ਜੀ।
ਤੇ ਇੰਨੀਆਂ ਗਨਸ ਇੱਥੇ ਪਈਆਂ ਹੋਈਆਂ, ਇਹ ਸਾਰੀਆਂ ਗਨਸ ਬਿਨਾਂ Licence ਤੋਂ ਹੈ?
ਇਹ ਦੇਖੋ ਜੀ, ਸਾਰੀਆਂ ਗਨਸ ਜਿੰਨੀਆਂ ਵੀ ਨੇ, ਇਹ CO2 air guns ਹੈ। ਇਹ ਗੈਸ ਸਿਲੰਡਰ ਨਾਲ ਆਪਰੇਟ ਹੁੰਦੀਆਂ ਜੀ, 12 ਗ੍ਰਾਮ ਦਾ ਕਾਰਬਨ ਡਾਈਆਕਸਾਈਡ ਦਾ, ਉਹਦੇ ਨਾਲ ਇਹ ਸਾਰੇ ਆਪਰੇਟ ਹੁੰਦੇ ਆ .177 ਕੈਲੀਬਰ ਦੇ। ਇਹ ਤੁਸੀਂ ਵੀ ਯੂਜ਼ ਕਰ ਸਕਦੇ ਹੋ, ਕੋਈ ਵੀ ਯੂਜ਼ ਕਰ ਸਕਦਾ ਹੈ। ਲੇਡੀਜ਼ ਵੀ ਆ ਰਹੀਆਂ ਨੇ, ਉਹਨਾਂ ਨੂੰ ਵੀ। ਹੁਣ ਮਤਲਬ ਕਿ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਬੱਚੇ ਮੋਬਾਈਲ ਫੋਨ ਵਿੱਚ ਫਸੇ ਹੋਏ ਸੀ, ਮੋਬਾਈਲ ਵਿੱਚ ਗੇਮਸ ਵਗੈਰਾ, ਇਹ ਕਾਫੀ ਅਸੀਂ ਦੇਖਨੇ ਆ ਕਿ ਪੇਰੈਂਟਸ ਇੰਨੇ ਪਰੇਸ਼ਾਨ ਹੋ ਜਾਂਦੇ ਸੀ, ਉਹ ਕਹਿੰਦੇ ਹੁਣ ਇਹਨਾਂ ਦਾ ਦਿਲ ਸ਼ੂਟਿੰਗ ਵਾਲੀ ਸਾਈਡ ਤੇ ਲੱਗ ਗਿਆ ਹੈ ਤੇ ਮੋਬਾਈਲ ਛੱਡਤੇ ਉਹਨਾਂ ਨੇ।
ਮਤਲਬ ਕਿ ਇਹ ਜਿਹੜੀਆਂ ਗਨਸ ਹੈ, ਜਿਹੜੀ ਬਿਲਕੁਲ ਰੀਅਲ ਲੁੱਕ ਲੱਗ ਰਹੀ ਹੈ, ਇਹ ਅਸਲ 'ਚ ਰੀਅਲ ਨਹੀਂ ਹੈ?
ਇਹ ਰੀਅਲ ਗਨ ਨਹੀਂ ਹੈ ਜੀ। ਇਹਨਾਂ ਉੱਤੇ ਪ੍ਰੋਪਰ ਮੈਂਸ਼ਨਡ ਹੈ .177 ਕੈਲੀਬਰ CO2 air weapons, ਜਿਹਦੇ ਵਾਸਤੇ Licence ਦੀ ਕੋਈ ਜ਼ਰੂਰਤ ਨਹੀਂ ਹੈ।
है जी, .177 कैलिबर की एयर गन्स है जी। इसमें कुछ नहीं होता जी, बस आपने इसको डाउन करना है। इधर आपका पैलेट होता है जी .177 का, वो डल जाता है। इसको बंद करके आप टारगेट कर सकते हैं, जैसे मर्जी आपको करनी है।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation TV, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਸਾਨੂੰ ਪਤਾ ਲੱਗਾ mohali ਦੇ ਵਿੱਚ ਇੱਕ ਭੰਡਾਰੀ ਗਨ ਹਾਊਸ ਹੈ, ਜਿਹੜੇ ਬਿਨਾਂ Licence ਤੋਂ ਗਨਸ ਪ੍ਰੋਵਾਈਡ ਕਰਵਾ ਰਹੇ ਨੇ। ਅੱਜ ਅਸੀਂ ਮੌਕੇ ਤੇ ਉਹਨਾਂ ਦੇ ਜਿਹੜੇ ਗਨ ਫੈਸਟੀਵਲ ਹੈ ਉੱਥੇ ਪਹੁੰਚੇ ਹਾਂ। ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਬਿਨਾਂ Licence ਤੋਂ ਕਿਹੜੀਆਂ ਗਨਸ ਤੁਸੀਂ ਪ੍ਰੋਵਾਈਡ ਕਰਵਾ ਰਹੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਮੇਰੇ ਨਾਲ ਆਉਣ ਤੇ ਅੱਜ ਇਹਨਾਂ ਨਾਲ ਗੱਲਬਾਤ ਕਰੀਏ। ਅਸੀਂ ਸੁਣਿਆ ਹੈ ਤੁਸੀਂ ਬਿਨਾਂ Licence ਤੋਂ ਗਨਸ ਪ੍ਰੋਵਾਈਡ ਕਰਵਾ ਰਹੇ ਹੋ। ਐਦਾਂ ਦੇ ਆਪਾਂ ਅੱਜ ਤੱਕ ਨਹੀਂ ਸੁਣਿਆ ਕਿ ਬਿਨਾਂ Licence ਤੋਂ ਗਨ ਮਿਲ ਜੇ। ਤੁਸੀਂ ਕਿਹੜੀ ਦੇ ਰਹੇ ਹੋ?
ਬਿਲਕੁਲ ਬਿਨਾਂ Licence ਤੇ ਗਨ ਦੇ ਰਹੇ ਹਾਂ ਜੀ ਅਸੀਂ, ਲੇਕਿਨ ਬਿਨਾਂ Licence ਤੇ ਕਿਹੜੀ ਗਨ ਦੇ ਰਹੇ ਹਾਂ, ਇਹ ਤੁਸੀਂ ਨਹੀਂ ਪੁੱਛਿਆ ਜੀ।
ਮੈਂ ਉਹੀ ਪੁੱਛ ਰਿਹਾ ਕਿ ਕਿਹੜੀ ਗਨ ਹੈ ਜਿਹੜੀ ਬਿਨਾਂ Licence ਤੋਂ ਦੇ ਰਹੇ ਹੋ ਤੁਸੀਂ?
ਇਹ ਬਿਨਾਂ Licence ਦੀ ਜਿਹੜੀ ਗਨ ਹੈ, ਇਹ ਕੋਈ ਰੀਅਲ ਗਨ ਨਹੀਂ ਹੈ। ਇਹ .177 ਕੈਲੀਬਰ ਦੇ ਏਅਰ ਵੈਪਨਸ ਹੈ, ਜਿਹਦੇ ਵਾਸਤੇ ਆਪਣੇ ਇੰਡੀਆ 'ਚ ਇਹਦਾ ਕੋਈ Licence ਨਹੀਂ ਹੈ, ਕੋਈ Licence ਦੀ ਜ਼ਰੂਰਤ ਨਹੀਂ ਹੈ ਜੀ।
ਮਤਲਬ ਤੁਸੀਂ ਲੋਕਾਂ ਦਾ ਸ਼ੌਂਕ ਪੂਰਾ ਕਰ ਰਹੇ ਹੋ ਕਿ ਜਿਨ੍ਹਾਂ Licence ਨਹੀਂ ਉਹ ਇਹ ਗਨਸ ਲੈ ਸਕਦੇ ਆ। ਤੇ ਗਨ ਮਿਲੇਗੀ ਕਿੱਦਾਂ, ਕਿਹਦੇ ਬਿਹਾਫ ਤੇ ਮਿਲੇਗੀ ਫਿਰ ਸਾਨੂੰ, ਜੇ ਅਗਰ Licence ਨਹੀਂ ਹੈਗਾ ਆਪਣੇ ਕੋਲ ਤੇ?
ਤੁਹਾਡੇ ਕੋਲ ਅਗਰ Licence ਨਹੀਂ ਹੈ, ਤੁਸੀਂ ਇੱਕ ਅਧਾਰ ਕਾਰਡ ਦੇਣਾ ਸਾਨੂੰ ਜੀ, ਅਸੀਂ ਉਹਦਾ ਇਨਵੋਇਸ ਤੁਹਾਨੂੰ ਬਣਾ ਕੇ ਦਵਾਂਗੇ। ਉਹਦੇ ਨਾਲ ਤੁਸੀਂ ਜਾ ਕੇ ਆਪਣੀ ਸ਼ੂਟਿੰਗ ਦੀ ਪ੍ਰੈਕਟਿਸ ਕਰ ਸਕਦੇ ਹੋ ਵਧੀਆ ਤਰੀਕੇ ਨਾਲ। ਤੇ ਇੰਡੀਆ ਵਾਸਤੇ ਬੱਚੇ ਲੈ ਕੇ ਆ ਰਹੇ ਨੇ, gold medal, silver medal, bronze medal ਵੀ ਹੁਣੇ ਆਇਆ ਹੈ ਜੀ। ਤੇ ਉਹ ਕਈਆਂ ਨੇ ਮੇਰੀ ਗਨਸ ਯੂਜ਼ ਕੀਤੀ ਹੈ ਸਟਾਰਟਰ ਤੋਂ, ਸਟਾਰਟਿੰਗ ਜਿਹਨੂੰ ਕਹਿੰਦੇ ਆ ਕਿ ਸਟਾਰਟਿੰਗ ਇਸ ਤੋਂ ਕਰ ਸਕਦੇ ਹੋ, ਬਹੁਤ ਵਧੀਆ। ਹੁਣ ਤਾਂ ਪ੍ਰੋਫੈਸ਼ਨਲ ਗਨਸ ਵੀ ਅਸੀਂ ਰੱਖਣ ਲੱਗ ਗਏ ਹਾਂ, ਪਹਿਲੇ ਵੀ ਰੱਖਦੇ ਸੀ, ਹੁਣ ਕਈ ਕੰਪਨੀਆਂ ਆ ਗਈਆਂ, ਜਿਵੇਂ ਟ੍ਰੈਜੈਕਟਰੋਨ ਹੈ, ਵੈਲੇਰੀਅਸ ਹੈ, ਇਹ ਕਈ PCP guns ਬਣਾਉਣ ਲੱਗ ਗਏ ਹੈ। ਔਰ ਟਾਰਗੇਟ ਪ੍ਰੈਕਟਿਸ ਨਾਲ ਬਹੁਤ ਵਧੀਆ ਕੰਪੀਟੀਸ਼ਨ ਜਿੱਤ ਕੇ ਇੰਡੀਅਨਸ ਆ ਰਹੇ ਨੇ।
ਤੇ ਇੰਨੀਆਂ ਗਨਸ ਇੱਥੇ ਪਈਆਂ ਹੋਈਆਂ, ਇਹ ਸਾਰੀਆਂ ਗਨਸ ਬਿਨਾਂ Licence ਤੋਂ ਹੈ?
ਇਹ ਦੇਖੋ ਜੀ, ਸਾਰੀਆਂ ਗਨਸ ਜਿੰਨੀਆਂ ਵੀ ਨੇ, ਇਹ CO2 air guns ਹੈ। ਇਹ ਗੈਸ ਸਿਲੰਡਰ ਨਾਲ ਆਪਰੇਟ ਹੁੰਦੀਆਂ ਜੀ, 12 ਗ੍ਰਾਮ ਦਾ ਕਾਰਬਨ ਡਾਈਆਕਸਾਈਡ ਦਾ, ਉਹਦੇ ਨਾਲ ਇਹ ਸਾਰੇ ਆਪਰੇਟ ਹੁੰਦੇ ਆ .177 ਕੈਲੀਬਰ ਦੇ। ਇਹ ਤੁਸੀਂ ਵੀ ਯੂਜ਼ ਕਰ ਸਕਦੇ ਹੋ, ਕੋਈ ਵੀ ਯੂਜ਼ ਕਰ ਸਕਦਾ ਹੈ। ਲੇਡੀਜ਼ ਵੀ ਆ ਰਹੀਆਂ ਨੇ, ਉਹਨਾਂ ਨੂੰ ਵੀ। ਹੁਣ ਮਤਲਬ ਕਿ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਬੱਚੇ ਮੋਬਾਈਲ ਫੋਨ ਵਿੱਚ ਫਸੇ ਹੋਏ ਸੀ, ਮੋਬਾਈਲ ਵਿੱਚ ਗੇਮਸ ਵਗੈਰਾ, ਇਹ ਕਾਫੀ ਅਸੀਂ ਦੇਖਨੇ ਆ ਕਿ ਪੇਰੈਂਟਸ ਇੰਨੇ ਪਰੇਸ਼ਾਨ ਹੋ ਜਾਂਦੇ ਸੀ, ਉਹ ਕਹਿੰਦੇ ਹੁਣ ਇਹਨਾਂ ਦਾ ਦਿਲ ਸ਼ੂਟਿੰਗ ਵਾਲੀ ਸਾਈਡ ਤੇ ਲੱਗ ਗਿਆ ਹੈ ਤੇ ਮੋਬਾਈਲ ਛੱਡਤੇ ਉਹਨਾਂ ਨੇ।
ਮਤਲਬ ਕਿ ਇਹ ਜਿਹੜੀਆਂ ਗਨਸ ਹੈ, ਜਿਹੜੀ ਬਿਲਕੁਲ ਰੀਅਲ ਲੁੱਕ ਲੱਗ ਰਹੀ ਹੈ, ਇਹ ਅਸਲ 'ਚ ਰੀਅਲ ਨਹੀਂ ਹੈ?
ਇਹ ਰੀਅਲ ਗਨ ਨਹੀਂ ਹੈ ਜੀ, ਇਹਨਾਂ ਉੱਤੇ ਪ੍ਰੋਪਰ ਮੈਂਸ਼ਨਡ ਹੈ .177 ਕੈਲੀਬਰ CO2 air weapons, ਜਿਹਦੇ ਵਾਸਤੇ Licence ਦੀ ਕੋਈ ਜ਼ਰੂਰਤ ਨਹੀਂ ਹੈ। ਤੁਸੀਂ ਬਾਰ-ਬਾਰ ਕੁਐਸਚਨ ਪੁੱਛ ਰਹੇ ਹੋ, ਮੈਂ ਬਾਰ-ਬਾਰ ਤਾਂ ਹੀ ਤੁਹਾਨੂੰ ਉਹੀ ਜਵਾਬ
ਪੁੱਛਣਾ ਪੈਂਦਾ ਨਾ, ਆਪਾਂ ਦੇਖ ਰਹੇ ਹਾਂ ਕਿ ਬਿਨਾਂ Licence ਤੋਂ ਗਨਸ ਮਿਲ ਰਹੀਆਂ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕੋਈ ਕੋਲੋਂ ਦਿਖਾਣ ਕਿ ਦੇਖੋ, ਪੂਰੀ ਲੁੱਕ ਚੈੱਕ ਕਰੋ, ਰੀਅਲ ਗਨ ਵਰਗੀ ਹੈ ਤੇ ਉੱਪਰ ਲਿਖਿਆ ਵੀ ਹੋਇਆ 1.77 ਕੈਲੀਬਰ। ਭੰਡਾਰੀ ਜੀ, ਇਹ ਗਨ ਕਿੱਥੋਂ, ਮਤਲਬ ਕਿ ਕਿੰਨੇ ਤੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਤੱਕ ਜਾਂਦੀ ਹੈ?
ਇਹ ਸਾਰੀਆਂ ਗਨਸ ਕੋਈ ਸ਼ੁਰੂ ਹੋ ਜਾਂਦੀਆਂ, ਹੁਣ ਤਾਂ ਇੰਡੀਆ 'ਚ ਵੀ ਬਣਨ ਲੱਗੀ ਹੈ ਜੀ, 20,000 ਤੋਂ ਲੈ ਕੇ ਔਰ 50,000, 60,000 ਤੱਕ ਇਹ ਏਅਰ ਵੈਪਨ ਸਟਾਰਟ ਨੇ। ਜੇ ਤੁਸੀਂ ਸਿੰਗਲ ਸਿੰਗਲ ਸ਼ਾਟ ਲਓਗੇ, ਹੁਣ ਇੱਕ ਗਲੋਬਸ ਕੰਪਨੀ ਹੈ, ਇੱਕ ਹੀ ਮੈਨ ਕੰਪਨੀ ਹੈ, ਇੰਨੀ ਟੌਪ ਦੀ ਕੰਪਨੀਆਂ ਨੇ ਵੈਪਨ ਨੂੰ ਨਵੇਂ ਕੱਢ ਦਿੱਤੇ ਹੈ ਏਅਰ ਵੈਪਨ, ਕਿ ਇਹਨਾਂ ਨੇ ਇੱਕ ਇੱਕ ਸਾਲ ਦੀ ਇਹਦੀ ਗਾਰੰਟੀ ਦੇਤੀ ਹੈ ਕਿ ਕੋਈ ਚੀਜ਼ ਖਰਾਬ ਹੋ ਜਾਏ, ਕਿ ਬੱਚਾ ਪਰੇਸ਼ਾਨ ਨਾ ਹੋਏ, ਤੁਸੀਂ ਉਹਦਾ ਪੀਸ ਵਾਪਸ ਲੈਣਾ ਹੈ ਔਰ ਉਹਨਾਂ ਨੂੰ ਨਵਾਂ ਬਾਕਸ ਪੈਕ ਦੇਣਾ ਹੈ। ਇਸੀ ਵਾਸਤੇ ਕੰਪਨੀ ਨੇ ਆ ਦੇਖੋ ਇੰਨੇ ਸਾਰੇ ਪੀਸ ਦਿੱਤੇ ਹੈ। ਵੈਸੇ ਤਾਂ ਹੱਲੇ ਤੱਕ ਕੋਈ ਰੱਬ ਦੀ ਦਇਆ ਨਾਲ ਵਾਪਸ ਰਿਟਰਨ ਨਹੀਂ ਆਇਆ, ਲੇਕਿਨ ਉਹ ਕਹਿੰਦੇ ਕਿ ਕੋਈ ਵੀ ਵੈਪਨ ਅਗਰ ਏਅਰ ਵੈਪਨ ਖਰਾਬ ਹੁੰਦਾ ਬੱਚੇ ਦਾ, ਉਹਨੂੰ ਨਿਰਾਸ਼ ਨਹੀਂ ਕਰਨਾ ਦੀਵਾਲੀ 'ਚ, ਉਹਨੂੰ ਰਿਟਰਨ ਕਰਕੇ ਨਵਾਂ ਦੇਣਾ, ਉਹਨੂੰ ਨਵਾਂ ਬਾਕਸ ਦੇਣਾ ਹੈ।
ਤੇ ਮੈਂ ਭੰਡਾਰੀ ਜੀ ਜਦੋਂ ਨਿਕਲ ਰਿਹਾ ਸੀ ਨਾ, ਮੈਂ ਤੁਹਾਡਾ ਬੋਰਡ ਪੜਿਆ ਨੋ Licence ਰਿਕੁਆਇਰਡ, ਮੈਂ ਤਾਂ ਇੱਥੇ ਰੁਕਿਆ ਕਿ ਮੈਂ ਪੁੱਛ ਕੇ ਆਵਾਂ ਸੀ ਕਿਹੜੀ ਗਨਸ ਹੈ। ਪਰ ਜਿਹੜਾ ਤੁਸੀਂ ਇਹ ਸੈਟਅਪ ਕੀਤਾ ਹੈ, ਜਿਹੜਾ ਤੁਸੀਂ ਇਹ ਗਨ ਫੈਸਟੀਵਲ ਕਰ ਰਹੇ ਹੋ, ਇਹ ਮੈਨੂੰ ਨਹੀਂ ਲੱਗਦਾ ਮੈਂ ਕਿਤੇ ਕਦੇ ਦੇਖਿਆ ਹੋਏਗਾ। ਨਾ ਤਾਂ ਮੈਂ ਕਦੇ mohali 'ਚ ਦੇਖਿਆ, ਮੈਂ ਕਾਫੀ ਸਿਟੀਜ਼ ਦੇ ਵਿੱਚ ਇੰਟਰਵਿਊਜ਼ ਵਗੈਰਾ ਕਰਨ ਜਾਂਦਾ, ਮੈਂ ਨਹੀਂ ਦੇਖਿਆ ਕਦੇ ਇਦਾਂ ਸੈਟਅਪ। ਇਹ ਤੁਹਾਡੇ ਮਾਈਂਡ 'ਚ ਕਿੱਥੋਂ ਆਇਆ ਕਿ ਤੁਸੀਂ ਆਹ ਸੈਟਅਪ ਕਰੋ?
ਦੇਖੋ, ਇੱਕ ਤਾਂ ਗੱਲ ਤੁਹਾਡੀ ਮੈਨੂੰ ਬਹੁਤ ਵਧੀਆ ਲੱਗੀ। ਦੀਵਾਲੀ ਦੇ ਨਜ਼ਦੀਕ ਮੈਂ ਕਨਸੈਪਟ ਇਸ ਵਾਸਤੇ ਲੈ ਕੇ ਆਇਆ ਕਿ ਮੈਂ ਇੱਕ ਫਲੈਕਸ ਵੀ ਬਣਵਾਇਆ ਬਾਹਰ ਕਿ ਪਟਾਖਿਆਂ ਦੀ ਜਗ੍ਹਾ ਇਸ ਵਾਰੀ ਏਅਰ ਗਨ ਚਲਾਓ ਯਾਰ।
ਉਹੀ ਤਾਂ ਦੇਖ ਕੇ ਆਇਆ, ਉੱਥੇ ਲਿਖਿਆ ਨੋ Licence ਰਿਕੁਆਇਰਡ।
ਹਾਂ ਬਿਲਕੁਲ, ਤੇ ਤੁਸੀਂ ਪਟਾਕਿਆਂ ਦੀ ਜਗ੍ਹਾ ਏਅਰ ਗਨ ਚਲਾਓ। ਤੇ ਸ਼ੂਟਿੰਗ ਪ੍ਰੈਕਟਿਸ ਵਿੱਚ ਅੱਜ ਦੀ ਡੇਟ ਵਿੱਚ ਬੱਚੇ ਮੇਰੇ ਕੋਲ 12-12 ਸਾਲ ਤੋਂ, 15 ਸਾਲ, 18 ਸਾਲ ਕਾਫੀ ਆ ਰਹੇ ਨੇ। ਪੇਰੈਂਟਸ ਕਹਿੰਦੇ ਕਿ ਤੁਸੀਂ ਸ਼ੂਟਿੰਗ ਸਿਖਾਓ ਜੀ। ਮੈਂ ਬੱਚਿਆਂ ਨੂੰ ਸ਼ੂਟਿੰਗ ਵੀ ਸਿਖਾ ਰਿਹਾ। ਅੱਗੇ ਲੈਵਲ ਤੱਕ ਮੈਂ ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੱਕ ਵੀ ਮੈਂ ਉਹਨਾਂ ਨੂੰ ਲੈ ਕੇ ਜਾਵਾਂਗਾ।
ਤੇ ਆਹੀ ਮੈਂ ਸੋਚਦਾ ਕਿ ਇਹ ਕੰਮ ਕਰ ਜਾਂ ਤਾਂ ਮੇਰੇ ਵਾਸਤੇ ਬਹੁਤ ਵਧੀਆ ਜੀ।
ਅੱਛਾ, ਭੰਡਾਰੀ ਗਨ ਹਾਊਸ ਨਾਲ ਹੁਣ ਸ਼ੂਟਿੰਗ ਵੀ ਸਿਖਾ ਰਹੇ ਨੇ ਬੱਚਿਆਂ ਨੂੰ?
ਬਿਲਕੁਲ ਸਿਖਾ ਰਹੇ ਹਾਂ ਜੀ, ਔਰ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ ਮੈਂ ਬੱਚਿਆਂ ਨੂੰ ਲੈ ਕੇ ਜਾਊਂਗਾ। ਇਹ ਪ੍ਰਣ ਕੀਤਾ, ਹੁਣ ਅੱਗੇ ਦੇਖਦੇ ਹਾਂ, ਬਾਕੀ ਵਾਹਿਗੁਰੂ ਦੀ ਜਿਹੜੀ ਕਿਰਪਾ ਹੋਏਗੀ ਜੀ।
ਤੇ ਭੰਡਾਰੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਸ ਵਾਰੀ ਆ ਇਹਨਾਂ ਨੇ ਪਟਾਕੇ ਚਲਾਓ, ਕੀ ਸਾਨੂੰ ਦਿਖਾ ਸਕਦੇ ਹੋ ਕਿ ਇਹਦੇ ਨਾਲ ਬੰਦਾ ਕਿੱਦਾਂ ਪਟਾਕੇ ਚਲਾ ਸਕਦਾ ਹੈ?
ਇਹ ਦੇਖੋ, ਜਿਹੜੇ ਏਅਰ ਵੈਪਨਸ ਨੇ, ਇਹ ਤੁਸੀਂ ਪੈਲੇਟ ਪਾ ਕੇ, ਵੈਸੇ ਵੀ ਤੁਸੀਂ ਜਦ ਇਹਨੂੰ ਡਰਾਈ ਫਾਇਰ ਵੀ ਕਰਦੇ ਹੋ, ਡਰਾਈ ਵਿੱਚ ਵੀ ਆਵਾਜ਼ ਆਉਂਦੀ ਹੈ ਤੇ ਉਹਦੇ ਵਿੱਚ ਹੀ ਬੱਚਾ ਵੀ ਖੁਸ਼ ਹੋ ਜਾਂਦਾ ਹੈ। ਲੇਕਿਨ ਜਿਹੜੇ ਬੜੇ ਲੋਕ ਨੇ, ਉਹ ਇਸ ਵਾਸਤੇ ਲੈ ਕੇ ਜਾ ਰਹੇ ਨੇ ਕਿ ਟਾਰਗੇਟ ਤੇ ਜਦ ਅਸੀਂ ਸ਼ੂਟ ਕਰ ਰਹੇ ਹਾਂ ਤੇ ਸਾਨੂੰ ਸਾਡੀ ਹੈਂਡਲਿੰਗ ਦਾ ਪਤਾ ਚੱਲ ਰਿਹਾ ਕਿ ਵਾਕਈ ਅਸੀਂ ਚਲਾ ਸਕਦੇ ਹਾਂ ਕਿ ਨਹੀਂ ਚਲਾ ਸਕਦੇ, ਕਿਉਂਕਿ ਸ਼ੋਜ਼ ਦੇ ਚੋਂ ਦੇਖਦੇ ਹਾਂ ਕਿ ਯਾਰ ਉਹਦਾ ਨਿਸ਼ਾਨਾ ਨਹੀਂ ਵੱਜਿਆ ਓਏ, ਲੇਕਿਨ ਉਹ ਹੁਣ ਖੁਦ ਆ ਕੇ ਸਾਨੂੰ ਦੱਸ ਰਹੇ ਹੈ ਕਿ ਨਿਸ਼ਾਨੇਬਾਜ਼ੀ ਕਿੰਨੀ ਮੁਸ਼ਕਿਲ ਹੈ ਤੇ ਕਿੰਨੀ ਮਹਿੰਗੀ ਹੈ।
ਤੁਸੀਂ ਸਾਰਿਆਂ ਨੇ ਸ਼ੌਂਕ ਪੂਰੇ ਕਰ ਰਹੇ ਹੋ ਇੱਥੇ ਗਨ ਫੈਸਟੀਵਲ ਲਗਾ ਕੇ। ਮੈਂ ਇੱਕ ਵਾਰੀ ਫੇਰ ਕੈਮਰਾਮੈਨ ਨੂੰ ਕਹੂੰਗਾ ਕਿ ਗਨਸ ਵੱਲ ਦਿਖਾਇਆ ਜਾਵੇ। ਆਪਾਂ ਪਹਿਲਾਂ ਗਨ ਪਿਕ ਕੀਤੀ ਸੀ, ਹੁਣ ਅਸੀਂ ਆਹ ਵਾਲੀ ਗਨ ਦੇਖਦੇ ਹਾਂ ਕਿ ਇਹ ਗਨ ਦੇਖੋ ਕਿੰਨੀ ਸੋਹਣੀ ਹੈ, ਜਿਹਦੇ ਉੱਤੇ ਪੂਰਾ ਵੁਡਨ ਵਰਕ ਹੈ। ਸਾਰੀਆਂ ਗਨ CO2 guns ਹੈ, ਜਿਹੜੀਆਂ ਸਟਾਰਟਿੰਗ ਪ੍ਰਾਈਸ ਕਿੰਨੇ ਤੋਂ ਸ਼ੁਰੂ ਹੈ ਇਹਦਾ?
20,000 ਤੋਂ ਜੀ।
20,000 ਤੋਂ ਇਹ ਗਨ ਸ਼ੁਰੂ ਹੈ। ਤੁਸੀਂ ਇਹ ਗਨ 20,000 ਰੁਪਇਆ ਦੇ ਕੇ ਤੁਸੀਂ ਇਹ ਗਨ ਲੈ ਕੇ ਜਾ ਸਕਦੇ ਹੋ ਤੇ ਸਿਰਫ ਤੇ ਸਿਰਫ ਤੁਹਾਡਾ ਅਧਾਰ ਕਾਰਡ ਚਾਹੀਦਾ ਹੈ। ਇਹਦੇ ਵਾਸਤੇ ਕੋਈ Licence ਨਹੀਂ ਚਾਹੀਦਾ, ਨਾ ਤੁਹਾਨੂੰ ਕੋਈ ਇਹਦੇ ਤੋਂ ਕੋਈ ਕਰ ਸਕਦਾ ਹੈ, ਕਿਉਂਕਿ ਇਹਦੇ ਉੱਪਰ ਲਿਖਿਆ ਹੋਇਆ 1.77 ਕੈਲੀਬਰ, ਜਿਹਦੇ ਵਾਸਤੇ ਨੋ Licence ਰਿਕੁਆਇਰਡ ਹੈ। ਇੱਕ ਵਾਰ ਮੈਂ ਦਿਖਾਊਂਗਾ ਕਿ ਇਹਨਾਂ ਦੇ ਫਰੰਟ ਤੋਂ ਵੀ ਦਿਖਾਇਆ ਜਾਵੇ ਕਿ ਕਿਸ ਤਰ੍ਹਾਂ ਇਹਨਾਂ ਨੇ ਗਨਸ ਨੂੰ ਡੈਕੋਰੇਟ ਤਰੀਕੇ ਨਾਲ ਲਗਾਇਆ ਹੋਇਆ ਹੈ। ਮੈਂ ਕੋਈ ਕੈਮਰਾਮੈਨ ਨੂੰ ਕਹੂੰਗਾ ਇੱਧਰ ਵੀ ਦਿਖਾਇਆ ਜਾਵੇ।
ਖਾਲੀ ਬੜਾ ਹੈ।
ਓਕੇ।
ਪਿਕ ਗਈ ਸਾਰੀ।
ਮੈਂ ਕਹੂੰਗਾ ਕਿ ਦੇਖੋ ਕਿਸ ਤਰ੍ਹਾਂ ਇਹਨਾਂ ਨੂੰ ਇਹਨਾਂ ਨੇ ਸ਼ੋਅ ਕੀਤਾ ਹੋਇਆ ਹੈ। ਇਹ ਸਾਰੀਆਂ ਉਹੀ ਹੈ ਨਾ, ਏਅਰ ਗਨਸ ਹੀ ਹੈ?
सारी एयर गन्स है जी, .177 कैलिबर की एयर गन्स है जी। इसमें कुछ नहीं होता जी, बस आपने इसको डाउन करना है। इधर आपका पैलेट होता है जी .177 का, वो डल जाता है। इसको बंद करके आप टारगेट प्रैक्टिस कर सकते हैं, जैसे मर्जी आपको करनी है।
ਮਤਲਬ ਕਿ ਭੰਡਾਰੀ ਗਨ ਹਾਊਸ ਨੇ ਜਿਨ੍ਹਾਂ ਕੋਲ Licence ਨਹੀਂ ਹੈ, ਉਹਨਾਂ ਦੇ ਵੀ ਚਾਅ ਪੂਰੇ ਕਰ ਦਿੱਤੇ ਸੀਗੇ। ਇਸ ਟਾਈਮ ਅਸੀਂ ਮੌਜੂਦ ਹਾਂ mohali ਦੇ ਵਿੱਚ, ਜਿੱਥੇ ਕਿ ਇਹ ਭੰਡਾਰੀ ਗਨ ਹਾਊਸ ਨੇ ਗਨ ਫੈਸਟੀਵਲ ਲਗਾਇਆ ਹੋਇਆ ਤੇ ਸੇਲ ਲਗਾਈ ਹੋਈ ਹੈ। ਦੀਵਾਲੀ ਤੱਕ ਆਫਰਾਂ ਵੀ ਨੇ ਇਹਨਾਂ ਦੀਆਂ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਸੀ Punjab Nation TV, Krish Verma.